ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਹਾਂਜੀ, ਜਪਜੋਤ ਸਿੰਘ ਬਰਾੜ ਪਹਿਲਾਂ ਵਰ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਹਾਂਜੀ, ਜੇਕਰ ਕੋਈ ਚੈਨਲ ਤੇ ਨਹੀਂ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਲੈ ਕੇ ਆਉਣੀ ਹੈ ਮੈਡੀਸਨ ਬਠਿੰਡਾ, ਠੀਕ ਹੈ ਜੀ। ਜਪਜੋਤ ਸਿੰਘ ਬਰਾੜ ਬਿਮਾਰ ਹੈ, ਤੁਹਾਨੂੰ ਪਤਾ ਹੀ ਆ। ਸੋ ਆਪਾਂ ਲੈ ਕੇ ਆਉਣੀ ਮੈਡੀਸਨ ਐਂਡ ਆਪਾਂ ਆਹ ਵਾਲਾ ਸੂਟ ਪਾਇਆ, ਚੁੰਨੀ ਮੈਨੂੰ ਲੱਗਦਾ ਹੀ ਨਹੀਂ ਮੈਚ ਕਰੀ ਜਾਂਦੀ, ਮੈਂ ਉਹੀ ਲੈ ਲਈ ਆ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ। ਕਲੈਰਿਟੀ ਦਾ ਪਤਾ ਨਹੀਂ ਕੀ ਹੋਈ, ਧੁੱਪ 'ਚ ਤਾਂ ਇਦਾਂ ਹੀ ਹੋ ਜਾਂਦੀ। ਟਾਈਮ ਹੋ ਚੱਲੇ ਮੈਨੂੰ ਲੱਗਦਾ ਵਾਹਵਾ ਹੀ ਹੋ ਚੱਲੇ, ਵਲੌਗ ਨਾ ਲੇਟ ਹੀ ਸ਼ੂਟ ਹੁੰਦਾ ਪਿਆ ਹੁਣ। ਕਿੰਨੇ ਦਿਨ ਹੀ ਹੋ ਗਏ, ਅੱਠ ਵੱਜ ਗਏ। ਟਿਊਸ਼ਨ ਅੱਜ ਆਪਾਂ ਸ਼ਾਮ ਨੂੰ ਹੀ ਪੜਾਵਾਂਗੇ। ਤੇ ਚਲੋ ਜੀ, ਚੱਲਦੇ ਜੀ ਆਪਾਂ, ਚੱਲ ਪਿਆ ਘਰ ਤੋਂ ਜਪਜੋਤ ਸਿੰਘ ਬਰਾੜ। ਹੈਲੋ ਬੇਟਾ, ਸਤਿ ਸ਼੍ਰੀ ਅਕਾਲ। ਤੇ ਚਲੋ ਜੀ, ਹੁਣ ਚੱਲਦੇ ਆ ਮੈਡੀਸਨ ਲੈਣ ਤੇ ਫਿਰ ਮਿਲਦੇ ਤੁਹਾਨੂੰ, ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਆ। ਹਾਂਜੀ, ਕੋਲ ਹੀ ਲੈ ਚਲੋ। ਹਾਂ, ਇਹ ਕਿਹੜਾ ਕੋਈ ਗਰਮੀ ਆ, ਆਪਾਂ ਖੜਨਾ। ਚਲੋ ਜੀ, ਆਪਾਂ ਪਹੁੰਚ ਗਏ ਫਾਟਕ ਤੇ, ਤੇ ਆਪਾਂ ਨੂੰ ਲੱਗਦਾ ਫਾਟਕ ਤੇ ਹੁਣ ਆਊਗੀ ਟ੍ਰੇਨ ਐਂਡ ਉਸ ਤੋਂ ਬਾਅਦ ਦੇਖਦੇ ਆ, ਫਿਰ ਚੱਲਦੇ ਆ ਤੇ ਤੁਹਾਨੂੰ ਕਰਾਉਣੇ ਆ। ਇੱਧਰੋਂ ਆਊਗੀ ਕਿ ਕਿੱਧਰੋਂ ਆਊਗੀ ਟ੍ਰੇਨ? ਜੀ ਆਪਾਂ ਪਹੁੰਚ ਚੁੱਕੇ ਆ ਤੇ ਆਪਾਂ ਹੁਣ ਚੱਲਦੇ ਆ ਬਸ ਇੱਥੋਂ ਹੁਣ ਟ੍ਰੇਨ ਆਉਂਦੀ ਹੈ ਤੇ then ਅੱਗੇ ਵੱਧਦੇ ਆ।
ਬਹਿ ਜਾਓ।
ਮੈਡੀਸਨ ਦਵਾ ਕੇ ਲਿਆਉਂਦੇ ਇਹਨੂੰ ਆਪਾਂ ਬਠਿੰਡਿਓ, ਨਾਲੇ ਬਠਿੰਡੇ ਦਾ ਮਾਹੌਲ ਚੈੱਕ ਕਰਵਾਵਾਂਗੇ ਤੁਹਾਨੂੰ, ਉੱਥੇ ਦਾ ਕੀ ਮਾਹੌਲ ਚੱਲ, ਜਿਵੇਂ ਕਹਿ ਦਿੰਦੇ ਆ।
ਉਹ ਡਾਕਟਰ ਕੋਲ ਚੱਲਦੇ ਆਪਾਂ। ਡਾਕਟਰ
ਹੁਣ ਤਾਂ ਅੱਜ ਅਸੀਂ ਨਾ ਫੋਨ ਕਰਿਆ ਸੀ ਕਿਸੇ ਨੇ, ਇਹਨਾਂ ਦੇ ਫਰੈਂਡ ਨੂੰ, ਉਹ ਬੋਲੇ ਕਿ ਅ- ਅਸੀਂ ਤਾਂ ਘਰੋਂ ਬਾਹਰ ਨਹੀਂ ਨਿਕਲੇ। ਕਿੱਦਾਂ ਦਾ ਮਾਹੌਲ ਆਪਾਂ ਜਾ ਕੇ ਚੈੱਕ ਕਰਦੇ ਆ ਬਠਿੰਡੇ ਦਾ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਹਨਾ, ਸਾਰਾ ਤੁਹਾਨੂੰ ਵਿਖਾਵਾਂਗੇ ਜਿੰਨਾ ਪੋਸੀਬਲ ਹੋਇਆ। ਚਲੋ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਠਹਿਰ ਕੇ। ਸਟਾਰਟ ਹੀ ਹੋਈ ਹੈ ਜੀ। ਲਓ ਜੀ, ਟ੍ਰੇਨ ਆ ਚੁੱਕੀ ਹੈ ਤੇ ਟ੍ਰੇਨ ਅਜੇ ਮੰਨ ਕੇ ਚੱਲੋ ਸਟਾਰਟ ਹੀ ਇੱਥੋਂ ਤੁਰੀ ਹੈ ਸਾਡੀ ਗੋਨਿਆਣਾ ਮੰਡੀ ਤੋਂ। ਦੂਜੀ ਹੈ ਨਾ ਮਾਲ ਗੱਡੀ ਹੈ ਮੈਨੂੰ ਲੱਗਦਾ।
I love, I love you. I love you. ਮਾਰ ਦਿਆ।
ਇੱਥੋਂ ਚੱਲੀ ਬੇਟਾ। ਹੈਲੋ।
कैसे हो गए?
ਬੱਸਾਂ ਤਾਂ ਮੁਕਾਬਲੇ ਕਰਦੀਆਂ ਨੇ ਆਪਸ 'ਚ ਹਨਾ। ਦੇਖੋ, ਲਓ ਜੀ, ਆਪਾਂ ਪਹੁੰਚ ਗਏ ਥਰਮਲਾਂ ਕੋਲ। ਆ ਫੋਗ ਫੋਗ ਜੀ ਕਿਵੇਂ ਹੋਇਆ ਪਿਆ ਕਿ ਪਾਣੀ ਕਰਕੇ?
ਬਸ।
ਪਾਪਾ ਦੇ ਬੈਠ ਲਾ। ਅੱਦੇ ਬੈਠ ਲਾ।
ਹੈ ਬਤਾ।
ਅੱਦੇ।
ਅੱਗੇ ਬੈਠਣਾ?
ਹਾਂ।
ਅੱਗੇ ਬੈਠ ਜਾ।
ਜਪਜੋਤ ਸਿੰਘ ਬਰਾੜ। ਬਰਾੜ ਸਾਹਿਬ, ਕਿੱਥੇ ਪਹੁੰਚ ਗਏ ਆਪਾਂ? ਬਰਾੜ ਸਾਹਿਬ, ਦੱਸੋ ਕਿੱਥੇ ਪਹੁੰਚ ਗਏ ਆ?
ਆਪਾਂ ਇੱਧਰ
ਸ਼ਹਿਰ ਦਾ ਨਾਮ ਦੱਸੋ ਮੈਨੂੰ, ਕੀ ਆ?
ਓਏ ਸਾਡੇ
ਸੰਤਰੇ ਕਿੱਥੇ? ਜਦ ਜਦ ਨੂੰ ਸੰਤਰੇ ਦਿੰਦੇ ਜਿੱਥੇ ਵੇਖ ਲਓ। ਕਿੱਥੇ ਸੀ ਸੰਤਰੇ?
ਉੱਥੇ।
ਸੰਤਰੇ ਨਹੀਂ ਸੀ, ਅੰਬ ਸੀ ਪੁੱਤ। ਅੰਬ ਲਵਾਂਗੇ ਆਪਾਂ।
ਮੈਨੂੰ ਨਹੀਂ ਆਣਾ।
ਲਵਾਂਗੇ ਮੈਂ। ਆ ਦੇਖੋ, ਸੰਡੇ ਸੇਲ ਲੱਗੀ ਹੈ। ਸੰਡੇ ਸੇਲ ਇੱਥੇ ਬਹੁਤ ਸਸਤਾ ਹੈ। ਇੱਥੇ ਤਾਂ ਮਤਲਬ ਗਰੀਬ ਜਨਤਾ ਵਿਚਾਰੀ ਇੱਥੋਂ ਹੀ ਲੈ ਕੇ ਜਾਂਦੀ ਹੈ। ਕਹਿੰਦਾ ਮਤਲਬ ਉਹ ਤਾਂ ਚੀਜ਼ਾਂ ਪਾਈਆਂ ਹੀ ਹੁੰਦੇ ਆ, ਸੂਟ ਜੇ ਪਾਏ ਹੁੰਦੇ ਆ ਸਾਰੇ।
ਇੱਥੇ ਸ਼ੇਰ ਲੈ ਲਓ ਬਤੂਤ ਅਛਲੀ ਆਏ ਵਾਲੀ।
ਹੈਂ? ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਸਾਡੇ YouTube channel ਤੇ। ਤੇ ਵਲੌਗ ਸਵੇਰ ਦਾ ਸਟਾਰਟ ਕੀਤਾ ਆਪਾਂ, ਸਵੇਰ ਦਾ ਸਟਾਰਟ ਕਰਿਆ ਹੋਇਆ ਆਪਾਂ, ਸਮਝ ਲਓ ਤੁਸੀਂ ਜਦੋਂ ਦਾ ਆਪਾਂ ਸਵੇਰ ਮੈਡੀਸਨ ਦਵਾਉਣ ਗਏ ਸੀ ਜਪਜੋਤ ਸਿੰਘ ਬਰਾੜ ਨੂੰ। ਤੁਹਾਨੂੰ ਪਤਾ ਖਾਂਸੀ ਵਗੈਰਾ ਹੋਈ ਪਈ ਉਹਨੂੰ, ਖਾਂਸੀ ਤਾਂ ਨਹੀਂ ਹੋਈ, ਕੋਲਡ ਵਗੈਰਾ ਜਿਹਾ ਸੀਗਾ, ਉਹਨੂੰ ਮੈਡੀਸਨ ਉਹਨੂੰ ਦਵਾ ਕੇ ਲਿਆਏ ਆ। ਤੇ ਆਹ ਨਾ ਅੱਜ ਮੈਂ ਨਾ ਚੁੰਨੀ ਤਾਂ ਐਵੇਂ ਕਹਾਂ ਨਾਲ ਨਾਮ ਨਾ ਮਾਤਰ ਵਾਂਗੂ ਮਿਲਦੀ ਸੀ, ਬਟ ਮੈਂ ਅੱਜ ਵੇਅਰ ਕਰ ਲਈ ਐਵੇਂ ਤੇ। ਬਟ ਇਹਦੇ ਨਾਲ ਆਪਾਂ ਡਾਈ ਕਰਾ ਲਾਂਗੇ ਕੋਈ ਹੋਰ ਦੁਪੱਟਾ। ਮੈਨੂੰ ਲੱਗਾ ਮੈਚ ਹੁੰਦੀ ਹੈ, ਬਟ ਘੱਟ ਹੁੰਦੀ ਹੈ, ਹੁੰਦੀ ਤਾਂ ਹੈ ਗ੍ਰੀਨ, ਦੇਖੋ ਗ੍ਰੀਨ ਦੇ ਨਾਲ ਗ੍ਰੀਨ, ਬਟ ਘੱਟ ਹੁੰਦੀ ਹੈ ਮੈਚ। ਆਪਾਂ ਹੋਰ ਡਾਈ ਕਰਵਾ ਲਾਂਗੇ ਨਵੀਂ। ਤੇ ਹੁਣ ਆਪਾਂ ਬਣਾਉਂਦੇ ਸੀ ਸਬਜ਼ੀ ਭਾਜੀ, ਟਿਊਸ਼ਨ ਆਪਾਂ ਪੜ੍ਹਾ ਲਈ ਆ। ਤੇ ਵੈਦਰ ਕੁਛ ਇੱਦਾਂ, ਵੈਦਰ ਦਾ ਜਿਹੜਾ ਸਿਸਟਮ ਹੈ, ਰੇਨ ਹੋ ਕੇ ਹਟੀ ਹਲਕੀ ਹਲਕੀ ਬਾਰਿਸ਼, ਮੋਟੇ ਗੜੇ ਮੰਮੀ ਪਾਣੀ ਪਿਆਉਂਦੇ ਨੇ। ਦੇਖੋ ਵਿਹੜੇ ਦਾ ਹਾਲ। ਸਬਜ਼ੀ ਧੋ ਦਈਏ ਪਹਿਲਾਂ ਆਪਾਂ, ਸਬਜ਼ੀ ਧੋ ਦਈਏ ਮੇਰਾ ਇਰਾਦਾ ਪਹਿਲਾਂ, ਫਿਰ ਆਪਾਂ ਤੜਕਾ ਲਗਾ ਲਾਂਗੇ ਕੱਦੂ ਨੂੰ। ਠੀਕ ਹੈ ਜੀ, ਕੱਦੂ ਨੂੰ ਵਾਸ਼ ਕਰਕੇ ਰੱਖਦੇ ਆ ਤੇ ਨਾਲ ਦੀ ਨਾਲ ਤੜਕਾ ਲਗਾ ਲਾਂਗੇ ਆਪਾਂ ਕੱਦੂ ਨੂੰ। ਤੇ ਕੱਦੂ ਹੀ ਹੁਣ ਆਪਣਾ ਇੱਕ ਰੂਟੀਨ ਬਣਾਉਣੀ ਆਪਾਂ। ਲਓ ਜੀ, ਹੁਣ ਨਾ ਇੱਕ ਮੈਂ ਰੂਟੀਨ ਸੋਚਿਆ ਹੈਗਾ ਕਿ ਆਪਾਂ ਇੱਕ ਰੂਟੀਨ ਬਣਾਉਣੀ, ਆਪਾਂ ਡੇਲੀ ਕੱਦੂ ਹੀ ਬਣਾਉਣਾ। ਹਫਤੇ 'ਚ ਸਿਰਫ ਦੋ ਦਿਨ ਦਾਲ ਧਰਨੀ ਆ ਤੇ ਪੰਜ ਦਿਨ ਕੱਦੂ ਖਾਇਆ ਕਰਨਾ। ਰਾਤ ਰਾਤ, ਦਿਨੇ ਕੁਛ ਵੀ ਬਣਾਓ, ਬਟ ਰਾਤ ਰਾਤ ਦਾ ਹੁਣ ਫਿਕਸ ਕਰ ਲਿਆ, ਕਿਉਂਕਿ ਕੱਦੂ ਸਭ ਬਹੁਤ ਠੰਡਾ ਹੁੰਦਾ, ਬਾਕੀ ਕੋਈ ਨੁਕਸਾਨ ਨਹੀਂ ਹੈਗਾ ਨਾ। ਤੇ ਆਪਾਂ ਡੇਲੀ ਕਨਫਰਮ ਹੋ ਗਿਆ ਆਪਣਾ ਦੋ ਦਿਨ। ਇਹ ਮਿੱਟੀ ਬਹੁਤ ਆ।
ਸੂਟ ਮੈਂ ਚੇਂਜ ਨਹੀਂ ਕਰਦੀ ਹੁੰਦੀ, ਮੈਂ ਕਿਹਾ ਧੋਣਾ ਤਾਂ ਹੁੰਦਾ ਹੀ ਆ। ਤੇ ਬਾਕੀ ਅੱਜ ਹੈਗਾ ਮਦਰਸ ਡੇ, ਮਤਲਬ ਇਹ ਤੁਹਾਨੂੰ ਵੀਡੀਓ ਕੱਲ੍ਹ ਨੂੰ ਮਿਲੂਗੀ। Happy Mother's Day to all moms, ਹਨਾ, ਸਾਰੇ ਸਾਰਿਆਂ ਨੂੰ ਮਦਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਐਂਡ ਅੱਜ ਹੈਗਾ ਮਦਰਸ ਡੇ ਤੇ ਅੱਜ ਆਪਾਂ ਫਸਟ ਟਾਈਮ ਆਪਾਂ ਜਿਹੜਾ ਕੋਈ ਚੀਜ਼ ਸੈਲੀਬ੍ਰੇਟ ਨਾ, ਮਤਲਬ ਸੈਲੀਬ੍ਰੇਟ ਤਾਂ ਨਹੀਂ, ਮਤਲਬ ਸੈਲੀਬ੍ਰੇਟ ਮਤਲਬ ਕੇਕ, ਸੈਲੀਬ੍ਰੇਸ਼ਨ ਦਾ ਮਤਲਬ ਕੇਕ ਦੀ ਗੱਲ ਕਰ ਰਹੀ ਹਾਂ ਮੈਂ, ਕਿਉਂਕਿ ਆਪਾਂ ਕੋਈ ਵੀ ਚੀਜ਼ ਹੁੰਦੀ ਹੈ ਨਾ, ਚਾਹੇ ਨਿੱਕਾ ਮੋਟਾ ਫੰਕਸ਼ਨ ਹੋਵੇ, ਮਤਲਬ ਫੋਰ ਐਗਜ਼ਾਮਪਲ ਮੋਨੇਟਾਈਜ਼ ਹੋਇਆ ਚੈਨਲ, ਬਰਥਡੇ ਹੋਵੇ, ਹੈ ਨਾ, ਬਰਥਡੇ ਹੋਵੇ ਜਾਂ ਕੋਈ ਹੋਰ ਓਕੇਸ਼ਨ ਹੋਵੇ ਦਾ ਪ੍ਰੋਗਰਾਮ ਹੁੰਦਾ, ਕੋਈ ਵੀ ਮਤਲਬ ਨਿੱਕਾ ਨਿੱਕੇ ਤੋਂ ਨਿੱਕਾ ਪੁਆਇੰਟ ਮਤਲਬ ਜਿਹੜਾ ਆਪਣਾ ਸੈਲੀਬ੍ਰੇਟ ਵਾਲਾ ਹੁੰਦਾ, ਤਾਂ ਆਪਾਂ ਨਾ ਕੇਕ ਜ਼ਰੂਰ ਲੈ ਕੇ ਆਉਂਦੇ ਹਾਂ। ਬਟ ਅੱਜ ਜਿਹੜਾ ਆਪਾਂ ਕੇਕ ਨਹੀਂ ਲੈ ਕੇ ਆਉਣੇ, ਕਿਉਂ ਰੀਜ਼ਨ ਵੀ ਦੱਸ ਦਿੰਦੀ ਹਾਂ। ਨਹੀਂ, ਆਪਾਂ ਅੱਜ ਵੀ ਕੇਕ ਲੈ ਕੇ ਆਉਣਾ ਸੀ ਤੇ ਕੇਕ ਕਟਿੰਗ ਕਰਨੀ ਸੀ ਮੈਂ ਔਰ ਮੰਮੀ ਨੇ, ਠੀਕ ਹੈ। ਐਂਡ ਜਪਜੋਤ ਨੇ ਮੈਨੂੰ ਸੁਬਾਹ ਹੀ ਵਿਸ਼ ਕਰਤੀ ਸੀ। ਐਂਡ ਅਸੀਂ ਸੋਚਿਆ ਕਿਉਂਕਿ ਜਪਜੋਤ ਨੂੰ ਲੱਗੀ ਆ ਕਫ, ਹੱਕਾ ਹਲਕੀ ਹਲਕੀ ਹੈ ਤੇ ਬਟ ਤੁਹਾਨੂੰ ਪਤਾ ਜਦੋਂ ਬੱਚਾ ਬਿਮਾਰ ਹੁੰਦਾ ਤੇ ਇਹ ਜਿਹੜੀਆਂ ਨਿੱਕੇ ਨਿੱਕੀਆਂ ਚੀਜ਼ਾਂ ਹੁੰਦੀਆਂ, ਇਹਦੇ ਪਰਹੇਜ਼ ਨਾਲ ਹੀ ਬੱਚਾ ਆਰਾਮ ਆ ਜਾਂਦਾ ਨਾ। ਜੇ ਆਪਾਂ ਇਸ ਚੀਜ਼ ਦਾ ਪਰਹੇਜ਼ ਨਾ ਕਰਾਂਗੇ ਤਾਂ ਖਾਂਸੀ ਵਗੈਰਾ ਜਿਹੜੀ ਹੋਰ ਚੀਜ਼ਾਂ ਵੱਧ ਜਾਣਗੀਆਂ ਤੇ ਐਗਜ਼ਾਮ ਤੁਹਾਨੂੰ ਪਤਾ ਕੱਲ੍ਹ ਨੂੰ ਐਗਜ਼ਾਮ ਵੀ ਇਹਦਾ ਹੈਗਾ। ਸੋ ਆਪਾਂ ਅਵੋਇਡ ਕੀਤਾ, ਪਹਿਲੀ ਵਾਰ ਆਪਾਂ ਜਿਹੜਾ ਕੇਕ ਨੂੰ ਅਵੋਇਡ ਕੀਤਾ, ਨਹੀਂ ਲੈ ਕੇ ਆਉਣਾ। ਤੇ ਇਹ ਹੱਸੀ ਜਾਈਏ, ਮੈਂ ਕਿਹਾ ਫਿਰ ਅੱਜ ਆਪਾਂ ਮੰਮੀ ਲਈ ਵੀ ਕੁਝ ਸਰਪ੍ਰਾਈਜ਼ ਰੱਖਿਆ ਹੈਗਾ। ਕਾਫੀ ਟਾਈਮ ਹੋ ਗਿਆ ਸੀ ਬਾਈ ਕੀਤੇ ਨੂੰ ਮਤਲਬ, ਬਟ ਉਹ ਮੈਨੂੰ ਇੱਦਾਂ ਸੀ ਜਦੋਂ ਵੀ ਮਦਰਸ ਡੇ ਹੋਊਗਾ ਆਪਾਂ ਉਦੋਂ ਮੰਮੀ ਨੂੰ ਦੇਵਾਂਗੇ ਗਿਫਟ, ਹੈ ਨਾ, ਉਹ ਚੀਜ਼। ਅਤੇ ਉਹ ਆਪਾਂ ਚੀਜ਼ ਕੀ ਦੇਵਾਂਗੇ ਉਹ ਆਪਾਂ ਕੋਈ, ਕਿਉਂਕਿ ਅੱਜ ਕੇਕ ਤਾਂ ਸੈਲੀਬ੍ਰੇਟ ਕਰਨਾ ਨਹੀਂ, ਕੇਕ ਤਾਂ ਕੱਟਣਾ ਨਹੀਂ ਆਪਾਂ, ਬਟ ਉਹ ਆਪਾਂ ਚੀਜ਼ ਦੇਵਾਂਗੇ ਮੰਮੀ ਨੂੰ, ਕੈਮਰੇ ਦੇ ਸਾਹਮਣੇ ਦੇਵਾਂਗੇ ਆਪਾਂ ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਦੇਵਾਂਗੇ ਆਪਾਂ। ਅਤੇ ਬਟ ਕੋਈ ਕੀਮਤੀ ਚੀਜ਼ ਹੀ ਹੈ, ਮਤਲਬ ਸਮਝ ਲਓ। ਮੈਨੂੰ ਤਾਂ ਮਿਲਦੇ ਹੀ ਰਹਿੰਦੇ ਗਿਫਟ, ਤੇ ਬਟ ਆਪਾਂ ਮਦਰਸ ਡੇ ਤੇ ਮੰਮੀ ਨੂੰ ਦੇਵਾਂਗੇ ਗਿਫਟ। ਤੇ ਠੀਕ ਹੈ ਜੀ, ਆਪਾਂ ਹੁਣ ਕਾ ਬਣਾਉਣੇ ਆ ਸਬਜ਼ੀ। ਗੱਲਾਂ ਬਾਤਾਂ ਬਹੁਤ ਕਰਨ ਲੱਗ, ਜੇ ਮੈਂ ਕਰਦੀ ਹਾਂ ਤਾਂ ਬਹੁਤ ਕਰਦੀ ਹਾਂ ਗੱਲਾਂ, ਨਾ ਕਰਾਂ ਤਾਂ ਜਮਾਂ ਨਹੀਂ ਕਰਦੀ। ਤੇ ਗੱਲਾਂ ਆਪਾਂ ਕਰਨੀਆਂ ਵੀ ਕਿਹਦੇ ਨਾਲ ਹੁੰਦੀਆਂ, ਤੁਸੀਂ ਸਾਰੇ ਮੇਰੇ ਫਰੈਂਡਸ ਹੋ, YouTube family ਹੈ ਨਾ, ਕਿਉਂਕਿ ਮੈਂ ਹੋਰ ਤਾਂ ਆਪਾਂ ਘਰੇ ਕਿੰਨਾ ਕੁ ਬੋਲ ਲਈਦਾ, ਹੋਰ ਆਪਾਂ ਕਿਸੇ ਨਾਲ ਬਾਹਲੀਆਂ ਗੱਲਾਂ ਬਾਤਾਂ ਕਰਦੇ ਨਹੀਂ। ਪਿੰਡ 'ਚ ਤੁਹਾਨੂੰ ਪਤਾ ਨਾ ਜਾਣਾ ਨਾ ਕਿਤੇ ਆਉਣਾ, ਨਾ ਘਰੇ ਕੋਈ ਆਉਂਦਾ, ਨਾ ਕਿਸੇ ਦੇ ਜਾਈਦਾ, ਨਾ ਕੋਈ ਆਈਦਾ, ਹਨਾ। ਸੋ ਆਪਾਂ ਤੁਹਾਡੇ ਨਾਲ ਹੀ ਸਾਰੀਆਂ ਗੱਲਾਂ ਬਾਤਾਂ ਕਰਨ ਬਹਿ ਜਾਂਦੇ ਜਦੋਂ ਮੈਂ ਕਰਨੀਆਂ ਹੁੰਦੀਆਂ। ਤੇ ਇਹ ਵੇਖੋ ਮਿੱਟੀ ਕਿੰਨੀ ਕਿੰਨੀ ਆ ਗਈ ਹੈ। ਪਹਿਲਾਂ ਮੇਰਾ ਗੈਸ ਨਾ ਕਲੀਨ ਕਰ ਲਾਂ, ਪਹਿਲਾਂ ਮੈਂ ਗੈਸ ਕਲੀਨ ਕਰ ਲਾਂ, ਮੈਨੂੰ ਦਿੱਕਤ ਆਊਗੀ ਫਿਰ ਮਿੱਟੀ ਨਾ। ਪਹਿਲਾਂ ਹਨੇਰ ਜਿਹਾ ਆਇਆ ਸੀ ਮੋਟਾ ਜਿਹਾ, ਮੋਟਾ ਜਿਹਾ ਹਨੇਰਾ ਪਹਿਲਾਂ ਤਾਂ ਆਇਆ ਸੀ, ਮੋਟਾ ਜਿਹਾ ਹਨੇਰ, ਤੇ ਨਾਲ ਦੀ ਨਾਲ ਮੋਟੀਆਂ ਮੋਟੀਆਂ ਕਣੀਆਂ ਲੱਥੀਆਂ, ਫਿਰ ਥੋੜ੍ਹੀਆਂ ਜਿਹੀਆਂ ਲੱਥੀਆਂ। ਤੇ ਚੁੰਨੀ ਪਿੱਛੇ ਸੂਟ ਊਂ ਤਾਂ ਚਲੋ ਮਿਲੀ ਵੀ ਜਾਂਦੀ ਐ, ਨਹੀਂ ਕਹਿੰਦਾ ਜਮਾ ਨਹੀਂ ਮਿਲਦੀ, ਮਤਲਬ ਫਰਕ ਆ, ਮਤਲਬ ਗੱਲ ਸਮਝਦੇ ਹੋ ਤੁਸੀਂ ਮੇਰੀ ਕਿ ਫਰਕ ਆ। ਲਓ ਜੀ, ਆਪਾਂ ਗੈਸ ਕਰ ਲਿਆ ਕਿ ਗੈਸ ਨੂੰ ਕਲੀਨ ਕਰ ਲਈਏ, ਮਿੱਟੀ ਜੀ ਨਾ ਲੱਥ ਗਈ ਤੇ ਫਿਰ ਸਬਜ਼ੀ ਬਣਾਉਣੀ ਆ ਤਾਂ ਕਰਕੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਕਰ ਲਿਆ ਕਲੀਨ ਤੇ ਕੁੱਕਰ ਨੂੰ ਚੜਾ ਦਿੰਦੇ ਹਾਂ।
ਕੁੱਕਰ ਸੁੱਕੂਗਾ ਓਨਾ ਚਿਰ ਹੋਰ ਕੰਮ ਕਰ ਲੈਂਦੀ ਮੈਂ। ਲਓ ਜੀ, ਤੇ ਲਓ ਜੀ, ਤੇ ਆਪਾਂ ਹੁਣ ਲਓ ਜੀ, ਤੇ ਹੁਣ ਆਪਾਂ ਸਬਜ਼ੀ ਧਰਦੇ ਆ। ਹੁਣ ਆਪਣੇ ਫਿਕਸ ਹੀ ਆ ਕਿ ਰੋਜ਼ ਦਾ ਕੋਈ ਟੈਨਸ਼ਨ ਨਹੀਂ ਆਪਾਂ ਕੀ ਬਣਾਉਣਾ ਕੀ ਨਹੀਂ। ਇਹ ਟੈਨਸ਼ਨ ਨੂੰ ਮੈਂ ਪੱਕੇ ਤੌਰ ਤੇ ਦੂਰ ਕਰ ਲਿਆ ਜਿੰਨਾ ਚਿਰ ਗਰਮੀ। ਮੈਂ ਆਪ ਹੀ ਇਹ ਡਿਸੀਜਨ ਲਿਆ, ਮੈਂ ਡਿਸੀਜਨ ਆਪ ਹੀ ਲਿਆ ਕਿਉਂਕਿ ਖੁਦ ਲਈ ਵੀ ਬਹੁਤ ਚੰਗਾ, ਕਿਉਂਕਿ ਤੁਹਾਨੂੰ ਪਤਾ ਆਹ ਚੀਜ਼ਾਂ ਬਾਕੀ ਬਹੁਤ ਮਾੜੀਆਂ ਨੇ, ਸਬਜ਼ੀਆਂ ਖਾਣੇ ਜਿਹੜੀਆਂ ਤਲੀਆਂ ਰਾਤ ਨੂੰ ਤਾਂ ਜਮਾਂ ਹੀ ਨਹੀਂ ਖਾਣੀ ਚਾਹੀਦੀ ਕਿ ਤਲੀ ਸਬਜ਼ੀ ਆਪਾਂ ਕਹਿ ਦਿੰਦੇ ਆ। ਤੇ ਬਾਕੀ ਅਵੋਇਡ ਕਰੋ ਤਲੀਆਂ ਚੀਜ਼ਾਂ, ਸਬਜ਼ੀਆਂ ਦਾ ਮਾੜੀਆਂ ਹੀ ਨੇ ਸਿਹਤ ਲਈ, ਹਨਾ। ਤੋ ਅਣਸਰਦੇ ਨੂੰ ਬਣਾਓ, ਬਾਕੀ ਦਿਨੇ ਬਣਾ ਕੇ ਖਾਓ। ਜੇ ਤੁਸੀਂ ਖਾਣੀ ਵੀ ਹੈ ਸਬਜ਼ੀ ਨਾ, ਤਲੀਆਂ ਚੀਜ਼ਾਂ ਖਾਣੀਆਂ ਵੀ ਹੈ ਤਾਂ ਤੁਸੀਂ ਉਦੋਂ ਖਾਓ, ਮਤਲਬ ਦਿਨੇ ਖਾਓ ਦਹੀਂ ਲੱਸੀ ਦੇ ਨਾਲ, ਤੇ ਰਾਤ ਨੂੰ ਅਵੋਇਡ ਹੀ ਕਰੋ। ਇਸ ਸੌਰੀ ਇਸ ਤਰ੍ਹਾਂ ਜਿਹੜੀਆਂ ਸਬਜ਼ੀਆਂ ਨੂੰ ਅਵੋਇਡ ਹੀ ਕਰੋ, ਠੀਕ ਹੈ ਜੀ। ਸੋ ਲਓ ਜੀ ਆਪਾਂ ਸੋ ਲਓ ਜੀ ਆਪਾਂ ਪਾਉਣੇ ਤੇਲ, ਥੋੜਾ ਜਿਹਾ ਤੇਲ ਪਾ ਕੇ ਆਪਾਂ ਤੜਕਾ ਲਾਇਆ ਕਰਨਾ ਕੱਦੂ ਨੂੰ ਤਾਂ। ਤੇ ਦੱਸਿਓ ਜੀ ਮੇਰਾ ਡਿਸੀਜਨ ਕਿੱਦਾਂ ਲੱਗਾ ਇਹ ਸਬਜ਼ੀ ਵਾਲਾ। ਤੇ ਹਸਬੈਂਡ ਦਾ ਬਾਕੀ ਕੱਦੂ ਫੇਵਰੇਟ ਹੈ ਸਭ ਤੋਂ ਪਹਿਲੀ ਗੱਲ ਤਾਂ ਸਾਡੇ ਘਰ। ਹੁਣ ਸਾਡਾ ਖਾਧਾ ਪੀਤਾ ਕੀ ਆਖੂਗਾ ਨਾ, ਕਿਉਂਕਿ ਅਸੀਂ ਤਿੰਨੇ, ਇੱਕ ਮਿੰਟ ਜੀ, ਲਓ ਜੀ, ਅਸੀਂ ਮੈਂ ਮੰਮੀ ਡੈਡੀ ਅਸੀਂ ਤਿੰਨੇ ਤਾਂ ਨਾ ਜਿਹੜੀ ਵੀ ਸਬਜ਼ੀ ਹੁੰਦੀ ਹੈ ਮਤਲਬ ਅਸੀਂ ਸਾਰੀਆਂ ਸਬਜ਼ੀਆਂ ਖਾ ਲੈਂਦੇ ਹਾਂ ਤਿੰਨੇ ਜਾਣੇ। ਥਰਡ ਫੋਰਥ ਪਰਸਨ ਜਿਹੜਾ ਜਪਜੋਤ ਸਿੰਘ ਬਰਾੜ, ਚਲੋ ਮਾੜਾ ਮੋਟਾ ਮਾੜਾ ਮੋਟਾ ਉਹ ਛਕ ਲੈਂਦਾ ਨਾਲ, ਬਟ ਮੇਨ ਚੀਜ਼ ਹਸਬੈਂਡ ਫਿਰ ਹੋਰ ਸਬਜ਼ੀਆਂ ਆ ਬੈਂਗਣੀ ਵੂੰਗਣੀ ਪਸੰਦ ਨਹੀਂ ਕਰਦੇ ਫਿਰ, ਹਨਾ। ਫਿਰ ਅਸੀਂ ਹੁਣ ਪੱਕੇ ਤੌਰ ਤੇ ਮੈਂ ਖੁਦ ਦਾ ਡਿਸੀਜਨ ਲਿਆ ਤੇ ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ ਤੇ ਆਪਾਂ ਕੱਦੂ ਕੱਦੂ ਕਰ ਦਿਆ ਕਰਨੀ, ਦੇਖੀ ਜਾਊਗੀ। ਤੇ ਹੁਣ ਆਪਾਂ ਕੱਦੂ ਕੱਦੂ ਕਰ ਦੇਣੀ ਸਾਰੀ ਗਰਮੀ। ਤੇ ਬਾਕੀ ਮੇਰੇ ਅਕੋਰਡਿੰਗ ਪਹਿਲਾਂ ਮੈਂ ਸੋਚਦੀ ਸੀ ਕੱਦੂ ਹਨਾ ਅੱਕ ਵੀ ਜਾਂਦਾ ਮਨ, ਕੋਈ ਗੱਲ ਨਹੀਂ ਮਨ ਅੱਕੇ 'ਚ ਵੀ ਆਪਾਂ ਕੱਦੂ ਹੀ ਖਾਣਾ ਕੁਛ ਹੋ ਜੇ। ਚਲੋ ਜੀ ਲਾਈਏ ਤੜਕਾ, ਤੜਕਾ ਲਗਾਈਏ। ਗਰਮ ਹੋ ਗਿਆ ਤੇਲ। ਪਤਾ ਨਹੀਂ ਕੌਣ ਆਇਆ, ਕੌਣ? ਅੱਛਾ ਕੋਈ ਨਹੀਂ ਜੀ, ਗੁਆਂਢੀਆਂ ਦਾ ਕੁੱਤਾ ਜਦੋਂ ਬੂਹੇ ਅੱਗੋਂ ਕੋਈ ਜਾਂਦਾ ਲੰਘਦਾ ਉਦੋਂ ਹੀ ਭੌਂਕਣ ਲੱਗ ਜਾਂਦਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਕੱਦੂ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ। ਮੈਨੂੰ ਪਸੰਦ ਇਹ ਨਹੀਂ ਕਹਿੰਦੀ ਪਸੰਦ ਨਹੀਂ ਹੈਗੀ, ਪਸੰਦ ਬਹੁਤ ਹੈਗੀ ਆ, ਪਰ ਜਦੋਂ ਹੁਣ ਬਣਿਆ ਹੋਊਗਾ ਤਾਂ ਖਾਣਾ ਹੀ ਪਊ, ਉਹ ਗੱਲ ਆ ਹਨਾ। ਸੋ ਸਹੀ ਹੈ ਕੱਦੂ ਮੇਰੇ ਅਕੋਰਡਿੰਗ, ਸਿਹਤ ਦੇ ਵੱਲ ਜ਼ਿਆਦਾ ਧਿਆਨ ਦਓਗੇ ਤਾਂ ਕੱਦੂ ਬੈਸਟ ਹੈ, ਠੀਕ ਹੈ ਜੀ। ਸੋ ਕੱਦੂ ਬਣਾਇਆ ਕਰੋ ਤੁਸੀਂ ਵੀ ਦੱਬ ਕੇ। ਸਾਡੇ ਤਾਂ ਰੋਜ਼ ਹੀ ਸ਼ਾਮ ਨੂੰ ਤੁਹਾਨੂੰ ਦੱਸਿਆ ਕਰੂੰ ਕਿ ਲਓ ਜੀ ਆਪਾਂ ਕੱਦੂ ਨੂੰ ਤੜਕਾ ਲਾਉਣ ਲੱਗ ਗਏ, ਠੀਕ ਹੈ। ਨਾਲੇ ਕੱਦੂ ਸਬਜ਼ੀ ਬਣ ਵੀ ਮਿੰਟ 'ਚ ਜਾਂਦੀ, ਬੜਾ ਟਾਈਮ ਨਹੀਂ ਪਾਉਂਦੀ।
ਜਿਹੜਾ ਸਿੰਪਲ ਸੋਬਰ ਤੜਕਾ ਹੁੰਦਾ ਨਾ, ਨਾਲੇ ਕੱਦੂ ਦੀ ਸਬਜ਼ੀ ਦਾ ਤੜਕਾ ਜਿਹੜਾ ਛੇਤੀ ਲੱਗ ਜਾਂਦਾ ਬਾਕੀ ਸਬਜ਼ੀਆਂ ਦੇ ਮੁਕਾਬਲੇ, ਹਨਾ? ਕਿਉਂਕਿ ਜਿਹੜਾ ਆਪਾਂ ਕੱਦੂ ਬਣਾਉਂਦੇ, ਤੁਹਾਨੂੰ ਪਤਾ ਪਿੰਡਾਂ 'ਚ ਜਿਹੜਾ ਕੱਦੂ ਬਣਦਾ ਨਾ, ਇਹ ਆਪਾਂ ਜਿਵੇਂ ਤੜਕਾ ਲਗਾ ਕੇ ਸਿੰਪਲ ਸੁੱਕਾ ਕੱਦੂ ਬਣਾ ਕੇ ਖਾ ਲੈਂਦੇ, ਉੱਦਾਂ ਨਹੀਂ ਹੁੰਦਾ। ਪਿੰਡਾਂ 'ਚ ਸਪੈਸ਼ਲੀ ਕੱਦੂ ਦੁੱਧ ਪਾ ਕੇ ਹੀ ਬਣਦਾ ਹੈਗਾ। ਸੋ ਆਲਵੇਸ ਹੀ ਦੁੱਧ ਪਾ ਕੇ ਬਣਦਾ ਤੇ ਕੋਈ ਟਾਈਮ ਨਹੀਂ ਲੱਗਦਾ। ਵੇਖੋ, ਤੜਕਾ ਮਿੰਟ 'ਚ ਲੱਗ ਜਾਂਦਾ ਜੀ। ਬਹੁਤ ਸੋਹਣਾ ਮੌਸਮ, ਠੰਡੀ ਠੰਡੀ ਹਵਾ ਤੇ ਜਪਜੋਤ ਸਿੰਘ ਬਰਾੜ ਸੁੱਤਾ ਪਿਆ ਹੈ। ਤੇ ਬਾਕੀ ਅੱਜ ਆਪਾਂ ਤੁਹਾਨੂੰ ਦੱਸ ਰਹੇ ਸੀ ਨਾ, ਮਾਹੌਲ ਦੀ ਗੱਲ ਕਰਦੇ ਸੀ ਬਠਿੰਡੇ ਦੀ। ਕੀ ਸਮਝ ਨਹੀਂ ਕੀ ਮੇਰੇ ਹੀ ਹੱਥ ਵੱਜਣਾ ਤੇ ਮੈਂ ਦਿਨੇ ਹੀ ਲਾਈਟਾਂ ਚੰਨ ਪਤਾ ਹੀ ਲੱਗਾ ਕਿਹੜੇ ਕੋਲ ਬਟਨ ਦਾ ਪਤਾ। ਮੈਂ ਕਹੀ ਜਾਂਦੀ ਸੀ ਅੱਜ ਉੱਥੇ ਕੋਈ ਏਡਾ ਨਹੀਂ ਸੀ ਫਰਕ, ਮਤਲਬ ਆਵਾਜਾਈ ਸੀਗੀ, ਲੋਕ ਤੁਰੇ ਫਿਰਦੇ ਸੀ ਜਿਨ੍ਹਾਂ ਨੇ ਆਪਣੇ ਕੰਮ ਧੰਦੇ ਕਰਨੇ ਆ। ਤੇ ਬਾਕੀ ਮਾਹੌਲ ਚਲੋ ਕੱਲ ਸ਼ਾਮੀ ਹਨਾ ਵਧੀਆ ਆਪਾਂ ਨੂੰ ਸੰਦੇਸ਼ ਕਹਿ ਸਕਦੇ ਆ ਮਿਲਿਆ ਤੇ ਕਿ ਟਰੰਪ ਨੇ ਬਹੁਤ ਵਧੀਆ ਕੰਮ ਕੀਤਾ, ਸੁਲ੍ਹਾ ਕਰਵਾਤੀ ਕਹਿ ਸਕਦੇ ਆ ਨਾ। ਚਲੋ ਜੀ, ਵਧੀਆ ਹੋਇਆ ਜੋ ਵੀ ਹੋਇਆ। ਤੇ ਆਲਵੇਸ ਆਲਵੇਸ ਸਰਬੱਤ ਦਾ ਭਲਾ ਮੰਗੋ ਤੇ ਮੰਗਦੇ ਆ ਹਨਾ, ਤੋ ਸਭ ਦਾ ਭਲਾ ਮੰਗੋ, ਸਭ ਸਰਬੱਤ ਦੇ ਭਲੇ ਵਿੱਚ ਸਾਰਾ ਕੁਝ ਆ ਜਾਂਦਾ, ਸਾਰਿਆਂ ਦਾ ਭਲਾ ਆ ਜਾਂਦਾ। ਤੇ ਚਲੋ ਜੀ, ਇਸ ਤੋਂ ਬਾਅਦ ਆਪਾਂ ਸ਼ੂਟ ਕਰਾਂਗੇ ਜਦੋਂ ਮੰਮੀ ਨੂੰ ਅੱਜ ਗਿਫਟ ਦੇਣਾ। ਮੰਮੀ ਤੈਨੂੰ ਪਤਾ, ਇੱਕ ਮਿੰਟ, ਪਤਾ ਜੀ ਗਿਫਟ ਦੇਣਾ ਤੈਨੂੰ? ਤੈਨੂੰ ਪਤਾ ਕੀ ਗਿਫਟ ਦੇਣਾ ਤੈਨੂੰ ਅੱਜ?
ਨਹੀਂ ਪਤਾ।
ਅੱਛਾ, ਮੈਨੂੰ ਨਹੀਂ ਪਤਾ ਗਿਫਟ ਦੇਣਾ ਕੀ ਆ। ਦੇਣਾ ਵੀ ਆਪਾਂ ਨਾ ਪ੍ਰੀਸ਼ੀਅਸ ਚੀਜ਼ ਦੇਣੀ ਆ, ਸਮਝ ਲਓ ਤੁਸੀਂ, ਆਈਡੀਆ ਲਗਾ ਲਓ ਤੁਸੀਂ। ਬਾਏ ਆਪਾਂ ਪਹਿਲਾਂ ਦੀ ਕਰੀ ਹੋਈ ਆ, ਠੀਕ ਹੈ ਜੀ, ਬਟ ਮੰਮੀ ਨੂੰ ਇਸ ਚੀਜ਼ ਦਾ ਉਹ ਪਤਾ ਨਹੀਂ ਸੀਗਾ ਕਿ ਉਹ ਚੀਜ਼ ਕਿਹਦੇ ਲਈ ਮੈਂ ਬਾਏ ਕੀਤੀ ਹੈ। ਠੀਕ ਹੈ, ਬਾਏ ਆਪਾਂ ਕੀਤੀ ਹੈ ਸੀ, ਮੰਮੀ ਵੀ ਉਦੋਂ ਨਾਲ ਸੀ, ਬਟ ਮੰਮੀ ਨੂੰ ਇਸ ਚੀਜ਼ ਦਾ ਬਿਲਕੁਲ ਵੀ ਅਹਿਸਾਸ ਨਹੀਂ ਹੈਗਾ ਕਿ ਉਹ ਚੀਜ਼ ਉਸ ਟਾਈਮ ਮੈਂ ਮੰਮੀ ਲਈ ਬਾਏ ਕੀਤੀ ਸੀ। ਸਮਝ ਸਕਦੇ ਹੋ ਤੁਸੀਂ ਗੱਲ ਨੂੰ? ਤੇ ਅੱਜ ਮੰਮੀ ਨੂੰ ਜਦੋਂ ਪਤਾ ਲੱਗੂ, ਮੰਮੀ ਕਿੱਡੀ ਖੁਸ਼ ਹੋਊਗੀ ਕਿ ਇਹ ਤਾਂ ਮੇਰੇ ਵਾਸਤੇ ਲਈ ਬੈਠੀ ਸੀ। ਕਿਉਂਕਿ ਮੈਂ ਮੈਂ ਜਦੋਂ ਲਈ ਸੀ ਨਾ ਇਅਰਿੰਗ ਆਹ ਵਾਲੇ, ਤੁਹਾਡੇ ਨਾਲ ਸ਼ੇਅਰ ਕਰਦੀ ਬਾਅਦ ਚੋਂ, ਮੰਮੀ ਹੈ ਨਹੀਂ ਨੇੜੇ। ਆਹ ਲਈ ਸੀ ਨਾ ਜਦੋਂ ਗੋਲਡ ਦੇ, ਤੇ ਮੈਂ ਦੋ ਜੋੜੇ ਲਏ ਸੀ, ਤਾਂ ਇੱਕ ਜੋੜਾ ਮੈਂ ਸਮਾਲ ਲਿਆ ਸੀ, ਬਿਲਕੁਲ ਛੋਟੇ ਸਾਈਜ਼ ਦਾ। ਤੇ ਮੈਂ ਸੋਚਿਆ ਸੀ ਆਪਾਂ ਉਹ ਮੰਮੀ ਨੂੰ ਗਿਫਟ ਕਰਾਂਗੇ, ਬਟ ਮੰਮੀ ਨੂੰ ਨਹੀਂ ਉਸ ਟਾਈਮ ਆਪਾਂ ਦੱਸਿਆ ਸੀ ਕਿ ਮੰਮੀ ਨੂੰ ਦਵਾਂਗੇ ਉਹ ਗਿਫਟ ਆਪਾਂ ਕਿਸੇ ਟਾਈਮ, ਤੇ ਬਟ ਆਪਾਂ ਉਹ ਦਵਾਂਗੇ। ਸਟਾਪ। ਚਲੋ ਜੀ, ਫਿਰ ਮਿਲਾਂਗੇ ਆਪਾਂ ਤੁਹਾਨੂੰ ਨਾ ਜਦੋਂ ਦਵਾਂਗੇ ਉਦੋਂ ਮਿਲਦੇ ਆ, ਠੀਕ ਹੈ? ਸ਼ਾਮ ਨੂੰ ਫਿਰ ਨਾਲੇ ਐਂਡ ਕਰ ਦਾਂਗੇ ਵਲੌਗ ਦਾ, ਨਾਲੇ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ? ਚਲੋ ਮਿਲਦੇ ਫਿਰ ਤੁਹਾਨੂੰ ਸ਼ਾਮ ਨੂੰ। ਚਲੋ ਜੀ, ਟਾਈਮ ਹੋ ਗਿਆ ਏ। ਇੱਕ ਮਿੰਟ ਬੇਟਾ, ਸੀਧੀ ਥੱਲੇ ਕਰ ਦੋ।
ਲਓ ਜੀ, ਤੇ ਲਓ ਜੀ ਟਾਈਮ ਹੋ ਗਿਆ ਏ, ਤੇ ਲਓ ਜੀ ਟਾਈਮ ਹੋ ਗਿਆ ਏ ਪੌਣੇ ਸੱਤ ਵਜੇ ਹੋਣ ਵਾਲੇ ਆ। ਤੇ ਜਪਜੋਤ ਦੀ ਸਾਡੀ ਗਲਤੀ ਆ, ਸਵੇਰ ਦਾ ਜਪਜੋਤ ਕਰੀ ਜਾਂਦਾ। ਮੈਂ ਚਾਚੂ ਨੂੰ ਮਿਲਣਾ ਤੇ ਕੋਈ ਨਾ ਬੇਟਾ ਰੋਣਾ ਨਹੀਂ। ਤੇ ਇਹਨੂੰ ਹੁਣ ਮੈਂ ਭੱਜ ਕੇ ਜਾ ਕੇ ਨਾ ਮਿਲਾ ਕੇ ਲੈ ਕੇ ਆਉਣੀ ਆ। ਹੈਲੋ, ਤੇ ਆਪਾਂ ਮਿਲਾ ਕੇ ਲੈ ਕੇ ਆਉਣੇ ਇਹਨੂੰ ਚਾਚੂ ਨੂੰ, ਦਸ ਕੁ ਮਿੰਟਾਂ ਤੱਕ ਮਿਲਾ ਕੇ ਤੇ ਆ ਜਾਂਗੇ ਤੇ ਫਿਰ ਮਿਲਦੇ ਤੁਹਾਨੂੰ ਘਰ ਆ ਕੇ, ਠੀਕ ਹੈ ਜੀ। ਲਓ ਜੀ ਆਪਾਂ ਪਹੁੰਚ ਗਏ ਸੀ ਮਾਸੀ ਘਰੇ ਵੀ ਆ ਗਏ ਸਾਨੂੰ। ਅੰਗੂਰਾਂ ਦੀ ਵੇਲ ਵੇਖ ਕੇ ਆਉਂਦੇ ਉਧਰ। ਚਲੋ ਅੰਗੂਰਾਂ ਦੀ ਵੇਲ, ਗ੍ਰੇਪਸ ਲੱਗੇ ਆ ਦਾਦੀ ਕੇ ਘਰੇ, ਆਜੋ।
ਹਾਂ, ਮੈਂ ਚੱਕ ਕੇ ਲਿਆਉਂ।
ਦਾ ਆਜੋ, ਪਾਪਾ ਦੀ ਫੜ ਚੱਕੋ ਗੋਦੀ, ਚਲੋ ਚਲੋ ਚੱਲੀਏ ਜੀ। ਆਹ ਦੇਖੋ ਤੂਤੀਆਂ ਤਾਂ ਨਹੀਂ ਅਜੇ ਨਾਲ ਲੱਗਦੀਆਂ, ਤੇ ਆਪਾਂ ਗ੍ਰੇਪਸ ਦਿਖਾ ਕੇ ਲਿਆਉਂਦੇ ਵਾੜੇ ਦੇ ਵਿੱਚ, ਉਹ ਸਾਹਮਣੇ ਵਾੜਾ। ਚਲੋ ਉਹਦੇ ਬੇਰੀਆਂ ਦੇ ਬੇਰ ਖਾਦੇ ਸੀ ਆਪਾਂ, ਆਹ ਬੇਰੀ ਦੇ ਬੇਰ ਸੀ ਜਿਹੜੇ ਖਾਦੇ ਸੀ ਆਪਾਂ। ਆਹ ਤੂਤ, ਬਾਪੂ ਸੁੱਤਾ ਪਿਆ ਸਾਡਾ। ਆਹ ਵਾੜਾ ਸਾਹਮਣੇ, ਆਹ ਮੇਨ ਰੋਡ ਆ, ਇੱਥੋਂ ਦੀ ਆਪਾਂ ਲੰਘ ਕੇ ਸਾਰੇ ਜਾਂਦੇ ਆ। ਇੱਧਰ ਆਪਣੀ ਮੰਡੀ ਹੈ, ਠੀਕ ਹੈ ਜੀ। ਆਜੋ, ਮੈਂ ਤਾਂ ਲੰਘ ਜੋ, ਨਹੀਂ ਤਾਂ ਦੂਰ ਆ। ਚਲੋ ਜੀ ਮਾਸੀ ਕਹਿੰਦੇ ਤੁਹਾਨੂੰ ਮੈਂ ਵਿਖਾ ਕੇ ਲਿਆਉਣੀ। ਉਹ ਵਾਓ, ਅੰਗੂਰਾਂ ਦੇ ਬੇਰ ਮਾਸੀ ਕਿੰਨੇ ਸੋਹਣੇ ਲੱਗਦੇ ਆ। ਵਾਓ, ਦੇਖੋ ਕਿੰਨੇ ਸੋਹਣੇ ਲੱਗਦੇ ਅੰਗੂਛੇ।
ਗੇਟ ਲਾਉਨੇ ਆ ਫਿਰ ਤਾਂ
ਇਹ ਤਾਂ ਤੁਸੀਂ ਬਈ ਕਰੋ ਹਾਲੇ ਦਾ ਤਾਂ
ਹੇਠੋਂ ਹੇਠੋਂ ਕਰਨਾ, ਹੇਠ ਮਨਕੀ ਬਾਹਲੀ।
ਹੇਠੇ ਵੀ ਆ। ਵਾਓ, ਕਿੰਨੇ ਸੋਹਣੇ ਲੱਗਦੇ, ਦੇਖੋ ਅੰਗੂਰਾਂ ਦੇ ਗੁੱਛੇ। ਆ ਚੱਕੋ, ਐਡਾ ਗੁੱਛਾ ਕਿਲੋ ਦਾ ਹੁੰਦਾ, ਕਿੰਨੇ ਮਹਿੰਗੇ ਦਿੰਦੇ ਹੁੰਦੇ ਆ।
ਹੂੰ
ਇਹ ਹੁਣ ਹੀ ਲਾਈ ਸੀ ਵੇਲ?
ਇਹ ਪਰਦੀ ਹੈ, ਪਰ ਵੀ ਬਹੁਤ ਲੱਗੀ ਸੀ।
ਅੱਛਾ, ਮੈਂ ਹੀ ਨਹੀਂ ਫਿਰ ਵੇਖੇਗੀ, ਪਰ ਤਾਂ ਨਾ ਹੀ ਨਹੀਂ ਲਿਆ ਮੇਰੇ ਕੋਲ ਤਾਂ।
ਪਰ ਤਾਂ ਅਸੀਂ ਥੋੜੇ ਲੱਗੇ ਸੀ ਹੇਠਾਂ ਹੇਠਾਂ, ਪਤਾ ਹੀ ਨਹੀਂ ਲੱਗਿਆ, ਜਵਾਕਾਂ ਨੇ ਤੋੜ ਤੋੜ ਸੁੱਟੇ, ਬਾਅਦ ਚ ਪਤਾ ਲੱਗਿਆ।
ਆ ਤਾਂ ਹੁਣ ਮੈਂ ਡੀਕ ਕਰੂੰਗੀ ਕਿੱਦਣ ਪੱਕਣਗੇ। ਆ ਫਰੂਟਾਂ ਦੇ ਬੂਟੇ ਲੱਗੇ ਸਾਰੇ। ਹਾਂ, ਮਾੜੇ ਫਰੈਂਡ ਨੂੰ ਵਿਖਾ ਦਈਏ ਪੁੱਤ।
ਉਹ ਵੇਖ, ਬੈਂਗਣੀ ਵੀ ਲੱਗੇ ਪਏ
ਕਿੱਥੇ ਦਿਖਾਓ,
ਹੌਲੀ ਹੌਲੀ ਹੌਲੀ।
ਮੇਰੇ ਫੇਵਰੇਟ ਚੀਜ਼ਾਂ ਲੱਗੀਆਂ ਕਹਿੰਦੇ।
ਇਹ ਚੁੱਪ ਚੁੱਪ, ਮਾਊ ਮਾਊ ਮਾਊ, ਇੱਧਰ ਇੱਧਰ ਇੱਧਰ, ਉਰੇ ਉਰੇ ਮੇਰੇ ਕੋਲ ਇੱਧਰ।
ਤੂੰ ਇੱਧਰ ਰਹਿ, ਤੂੰ ਨਾ ਮੇਰੇ ਵਿੱਚ ਆ ਪੁੱਤ। ਆ ਵੇਖੋ ਇਹਦੇ 'ਚ ਸਬਜ਼ੀਆਂ ਲੱਗੀਆਂ।
ਆਹ ਦੇਖ, ਲੱਗਦੇ ਆਂਦੇ ਫਿਰ।
Daniel.
ਆ ਫੁੱਲ ਜਿਹੜੇ, ਇਹ ਕੀ ਹੈ, ਚੱਪਣ ਕੱਦੂ ਨਹੀਂ ਇਹ ਤਾਂ ਪੇਠੇ ਆ, ਪੇਠੇ ਲੱਗੀ ਜਾਂਦੇ।
ਆ ਜਾ ਇੱਧਰ, ਮੇਰੀ ਗੱਲ ਸੁਣ।
ਬੈਂਗਣ ਕਿੱਥੇ ਗਏ ਨੇ ਤੁਸੀਂ?
ਬੈਂਗਣੀ ਹੋ ਗਈ।
ਆਜੋ ਜੀ ਤੁਹਾਨੂੰ ਵਿਖਾਈਏ ਸਬਜ਼ੀਆਂ। ਅਮਰੂਦ ਦੇ ਬੂਟੇ,
ਆਹ ਕੱਦੂ ਆ।
ਅਮਰੂਦ ਤਾਂ ਹੈ ਹੀ ਨਹੀਂ ਸੀਗੇ।
ਹੁਣ ਲੱਗਣਗੇ, ਬਹੁਤ ਫਲ।
ਆ ਸਾਰੇ ਲੱਗਣਗੇ ਤੇ ਪੇਠਿਆਂ ਦੀਆਂ ਹਨਾ ਬੱਲਾਂ।
ਹੂੰ ਇਹ ਕੱਦੂ ਚੱਲ ਪਏ ਬਸ ਮਨਾਰੇ ਤੇ ਵਾਲੇ।
ਵਾਓ, ਵੈਂਗਣੀ ਲੱਗੀ, ਦਿਖਾਵਾਂ ਮੈਂ ਤੁਹਾਨੂੰ? ਇਸ ਤਰ੍ਹਾਂ ਲੱਗਦੀ ਹੈ ਬੂਟੇ ਤੇ ਵੈਂਗਣੀ, ਕਿੰਨੀ ਸੋਹਣੀ ਲੱਗ ਹੈ।
ਤੋੜਨੀ ਹੈ ਤੁਸੀਂ? ਤੋੜ ਲਾ। ਤੇਰੀ ਵੇਖਰੀ ਵਾਹਿਗੁਰੂ ਨਾ ਲੈ ਕੇ ਮਹਾਰਾਜ ਦਾ
ਸਤਨਾਮ ਸ੍ਰੀ ਵਾਹਿਗੁਰੂ। ਤੋੜ ਲੈਂਦੇ ਫਿਰ।
Papa. Papa.
ਆਹ ਉਰੇ ਜੱਪ।
ਪਾਪਾ ਹੈਗਾ? ਪਾਪਾ,
ਆਹੋ ਆ ਹੋਏਗਾ ਬੱਗੇ, ਇੱਧਰ ਨਾ ਟੱਪ ਜੇ ਸੜਕ ਤੇ।
ਪਾਪਾ। ਲਓ ਜੀ, ਆਪਾਂ ਤੋੜਦੇ ਵੈਂਗਣੀ। ਆਈ ਲਵ ਵੈਂਗਣੀ। ਆ ਤੁਸੀਂ ਫੜੋ, ਮੈਂ ਤੋੜ, ਮੈਨੂੰ ਤੋੜਨ ਤੇ ਮਜ਼ਾ ਆਉਂਦਾ, ਮੈਨੂੰ ਬੜਾ ਮਜ਼ਾ ਆਉਂਦਾ ਤੋੜਨ
ਨਹੀਂ, ਸਬਜ਼ੀ ਵਾਲੀ ਸਵਾਦ ਬਣਦੀ।
ਹੈਂ।
ਹਾਂ, ਇਹ ਦੂਜੀਆਂ ਨਾ ਲੈ ਕੂਲੀਆਂ ਜੀਆਂ ਘਿਓ ਵਾਲੀਆਂ ਲੈ ਆਉਣੀਆਂ, ਘਿਓ ਦੀਆਂ ਵਧੀਆ। ਮਿਰਚਾਂ ਵੀ ਲੱਗਿਆ ਕਰਨਗੀਆਂ ਬਸ।
ਮੈਨੂੰ ਮਿਰਚਾਂ ਤੋੜਨ ਤੇ ਇੰਨਾ ਮਜ਼ਾ ਆਉਂਦਾ ਨਾ। ਤਾਜ਼ੀਆਂ ਵੈਂਗਣੀਆਂ ਕੱਲ ਨੂੰ ਦੁਪਹਿਰੇ ਬਣਾਵਾਂਗੇ ਆਪਾਂ, ਠੀਕ ਹੈ ਜੀ।
ਆ ਮਿਰਚਾਂ।
ਮਿਰਚਾਂ ਤਾਂ ਛੋਟੀਆਂ ਲੱਗੀਆਂ ਹੀ ਨਹੀਂ ਨਾ, ਉਹ ਮਿਰਚਾਂ ਲੱਗੀਆਂ ਹੋਈਆਂ। ਨਿੰਬੂ, ਨਿੰਬੂ ਨਹੀਂ ਪੱਕੇ ਐਤਕੀ ਕਿ ਠਹਿਰ ਕੇ ਪੱਕਣਗੇ?
ਆਹ ਨਿੰਬੂ ਤਾਂ ਹੁਣ ਲੱਗੇ ਆ ਮਨਪ੍ਰੀਤ, ਬੂਰ ਲੱਗੀ ਜਾਂਦਾ, ਨਾਲੇ ਕਿੰਨੂ ਲੱਗੇ ਪਏ।
ਆ ਕਿੰਨੂ ਆ, ਦੇਖੋ ਜੀ ਕਿੰਨੂ ਆ, ਦੇਖੋ ਕਿੰਨੂ ਲੱਗੇ ਹੋਏ ਨਿੱਕੇ ਨਿੱਕੇ।
ਹੂੰ।
ਇਹ ਜਦੋਂ ਵੱਡੇ ਹੋਣਗੇ ਸਾਰਾ ਤੁਹਾਨੂੰ ਦਿਖਾਉਂਗੀ ਮੈਂ, ਪੱਕਣਗੇ ਨਾ ਜਿਵੇਂ ਜਿਵੇਂ ਆਇਆ ਕਰਾਂਗੇ ਆਪਾਂ ਤੁਹਾਨੂੰ ਦਿਖਾਉਣ, ਠੀਕ ਹੈ। ਮੈਨੂੰ ਤਾਂ ਉਹ ਵਾਲਾ ਕੰਮ ਬੜਾ ਸੋਹਣਾ ਲੱਗਾ, ਗੁੱਛੇ ਵਾਲਾ। ਟਮਾਟਰ ਲੱਗਾ। ਮੈਨੂੰ ਸਬਜ਼ੀਆਂ ਲਾਉਣ ਦਾ ਬਹੁਤ ਸ਼ੌਂਕ ਆ, ਬਟ ਆਪਾਂ ਲਾਈਆਂ ਹੀ ਨਹੀਂ ਗਿਆ। ਇਹ ਫਰੂਟਾਂ ਦੀ ਵਾੜੀ ਆ, ਸਮਝ ਲਓ ਤੁਸੀਂ, ਸਬਜ਼ੀਆਂ ਔਰ ਫਰੂਟਾਂ ਦੀ, ਠੀਕ ਹੈ।
ਆ ਬਾਈ ਨੂੰ ਬੜਾ ਸ਼ੌਂਕ
ਦਿਖਾਵਾਂ ਤੁਹਾਨੂੰ ਚੰਗੀ ਤਰ੍ਹਾਂ। ਮੈਂ ਕਿਹਾ
ਤੇ ਮੈਂ ਦਾਦੂ ਭੇਜ ਦੂੰਗਾ, ਦਾਦੂ ਛੱਡ ਕੇ ਆਊਗਾ
ਇਹ ਬਹੁਤ ਟੇਸਟੀ ਬਣਨਗੇ ਜਦੋਂ ਬਣੇ ਨਾ, ਮੈਂ ਉਦੋਂ ਆਉਂਗੀ, ਟੇਸਟ ਕਰਾਂਗੇ ਆਪਾਂ, ਠੀਕ ਹੈ।
ਦਾਦੂ ਬੋਲੂਗਾ, ਕਹਿੰਦਾ ਜੋ ਠੀਕ ਆ।
ਬਹੁਤ ਟੇਸਟੀ ਆ। ਮੇਨ ਰੋਡ ਹੈ। ਚਲੋ ਜੀ, ਉਹ ਮੇਨ ਰੋਡ ਹੈ।
ਸਾਡੇ ਪਾਪਾ, ਸਾਡੀਆਂ ਚੀਜ਼ਾਂ ਮੈਨੂੰ ਵੀ ਦੇ ਦੇ।
ਲਓ ਜੀ, ਅਸੀਂ ਆਏ ਹਾਂ ਸਕੂਟੀ ਤੇ, ਤੇ ਜਬ ਜੋ ਜਾਊਗਾ ਹੁਣ ਪਾਪਾ ਨਾਲ ਬਾਈਕ ਤੇ। ਬਾਪੂ ਆਨੰਦ ਲਈ ਜਾਂਦਾ ਕੂਲਰ ਦੇ। ਹਾਂ, ਤੇ ਬਾਹਰੋਂ ਠੰਡੀ ਹਵਾ ਜਾਂਦੀ ਹੋਣੀ ਅੰਦਰ। ਚੱਲੀ ਚਲੋ ਜੀ, ਹੁਣ ਆਪਾਂ ਚੱਲਦੇ ਆਂ ਤੇ ਮਿਲਦੇ ਤੁਹਾਨੂੰ ਘਰ ਜਾ ਕੇ, ਠੀਕ ਹੈ ਜੀ। ਵਿੱਚ ਹੀ ਪਾ ਲਓ, ਆ ਲਓ ਜੀ ਆਪਦੇ।
ਨਹੀਂ ਨਹੀਂ ਪੁੱਤ, ਲੈਣੀ ਹੈ, ਮੱਛਰ ਬਹੁਤ ਆ। ਨਾ, ਨੋ ਨੋ ਨੋ, ਨਹੀਂ ਨਹੀਂ, ਗੰਦੇ ਕੰਮ ਨਹੀਂ ਕਰਦੇ ਹੁੰਦੇ।
ਨਹੀਂ ਚਾਹੀਏ, ਨਹੀਂ ਚਾਹੀਏ।
ਚਲੋ ਜੀ, ਚੱਲਦੇ ਆਂ ਆਪਾਂ ਵੀ ਘਰ ਨੂੰ। ਚਾਚੂ ਨੂੰ ਮਿਲਣ ਆਇਆ ਸੀ, ਚਾਚੂ ਜਪਜੋਤ ਨੂੰ ਮਿਲਿਆ ਹੀ ਕੋਈ ਨਹੀਂ, ਉਹ ਗੁਰਦੁਆਰਾ ਸਾਹਿਬ ਗਿਆ ਮੱਥਾ ਟੇਕਣ। ਤੇ ਫੇਰ ਆਪਾਂ ਜਿੱਦਣ ਹੁਣ ਉਹ ਘਰੇ ਹੋਊਗਾ, ਉਹਨੂੰ ਪੁੱਛ ਕੇ ਫੇਰ ਮਿਲਾ ਕੇ ਲੈ ਕੇ ਚੱਲਾਂਗੇ।
ਘਰੇ ਹੀ ਹੁੰਦਾ ਸਾਡੇ।
ਅੱਛਾ, ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਘਰ ਜਾ ਕੇ, ਠੀਕ ਹੈ। ਆਪਾਂ ਆ ਕੇ ਘਰ ਪਹੁੰਚ ਗਏ ਹਾਂ ਤੇ ਸਬਜ਼ੀ ਹਜੇ ਆਪਣੀ ਬਣੀ ਨਹੀਂ ਇਹਨੇ ਚਿਰ ਤੇ ਸਬਜ਼ੀ ਹਜੇ ਬਣੀ ਜਾਂਦੀ ਆਪਣੀ। ਸੌਰੀ, ਕਿਉਂਕਿ ਵੀਡੀਓ ਔਰ ਫੋਟੋ ਵਗੈਰਾ ਖਿੱਚਣ ਲੱਗ ਗਏ ਸੀ ਤੇ ਵਲੌਗ 'ਚ ਤੁਹਾਨੂੰ ਵਲੌਗ ਸੱਚ ਲਿਆ ਹੀ ਨਹੀਂਗਾ ਕੀ ਆਪਾਂ ਗਿਫਟ ਦਿੱਤਾ। ਲਓ ਜੀ, ਲੈ ਜੀ, ਵੇਖੋ ਜੀ, ਆਹ ਵਾਲੇ ਆਪਾਂ ਟੋਪਸ ਦਿੱਤੇ ਆ, ਠੀਕ ਹੈ ਜੀ। ਇਹ ਨਾ ਟੋਪਸ ਜਦੋਂ ਮੇਰੇ ਲਈ ਸੀ ਲਿਆਂਦੇ ਆਪਾਂ ਉਦੋਂ ਇਕੱਠੇ ਹੀ ਸੀ, ਬਟ ਉਦੋਂ ਮੰਮੀ ਨੂੰ ਐ ਹੀ ਨਹੀਂ ਮੈਂ ਦੱਸਿਆ ਸੀ ਕਿ ਇਹ ਤੇਰੇ ਲਈ ਲਏ ਆ ਸੀ, ਬਟ ਮੰਮੀ ਨੂੰ ਐ ਸੀ ਕਿ ਮੇਰੇ ਜੋਗੀ ਦੋਵੇਂ ਜੋੜੇ ਲਏ ਆ, ਤਾਂ ਕਰਕੇ ਹੁਣ ਆਪਾਂ ਮੰਮੀ ਨੂੰ ਅੱਜ ਦੱਸਿਆ ਕਿ ਤੁਹਾਡੇ ਲਈ ਲਏ ਸੀ। ਵੇਖੇ ਤਾਂ ਮੰਮੀ ਨੇ ਪਹਿਲੇ ਸੀ। ਮੰਮੀ ਕਿਵੇਂ ਲੱਗੇ?
ਵਧੀਆ।
ਇਹ ਤੈਨੂੰ ਪਤਾ ਸੀਗਾ ਤੈਨੂੰ ਦੇਣੇ ਆ?
ਨਹੀਂ।
ਤੇ ਲਓ ਜੀ, ਆਹ ਆਪਾਂ ਗਿਫਟ ਦਿੱਤੇ ਆ ਮਦਰਸ ਡੇ ਤੇ, ਠੀਕ ਹੈ। ਨਾਲ ਚਾਕਲੇਟ ਵੀ ਮਿਲਿਆ ਬਈ। ਮੈਨੂੰ ਤਾਂ ਚਾਕਲੇਟ ਮਿਲਿਆ ਜਪਜੋਤ ਤੋਂ, ਮੈਨੂੰ ਮਿਲਿਆ ਜਪਜੋਤ ਤੋਂ ਚਾਕਲੇਟ। ਜਿੱਡਾ ਕੁ ਕਾਕਾ ਉੱਡਾ ਕੁ ਚੀਜ਼ ਮਿਲੀ ਆ। ਤੇ ਆਹ ਆਪਾਂ ਮੰਮੀ ਨੂੰ ਦੋਨਾਂ ਜਣਿਆਂ ਨੇ ਗਿਫਟ ਦਿੱਤੇ ਈਅਰਿੰਗ। ਹੈਲੋ, ਲਓ ਜੀ, ਚੈੱਕ ਕਰੋ। ਤੇ ਚਲੋ ਜੀ, ਹੁਣ ਆਪਾਂ ਕਰਦੇ ਵਲੌਗ ਦਾ ਇੱਥੇ ਹੀ ਐਂਡ। ਤੇ ਜੇਕਰ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ Happy mother's day again ਸਾਰੀ ਮॉम्ਸ ਨੂੰ। ਤੇ ਵਧੀਆ ਰਿਹਾ ਆਪਣਾ, ਬਟ ਕੇਕ ਨਹੀਂ ਕੱਟਿਆ ਗਿਆ, ਰੀਜ਼ਨ ਤੁਹਾਨੂੰ ਪਤਾ, ਜਬ ਜਦ ਬਿਮਾਰ ਹੋਣ ਕਰਕੇ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।